ਭਾਈ ਘਰ ਦਾ ਹਾਲ ਚਾਲ ਸੁਣਾਓ। ਤਾਂ ਉਹ ਮਾਈ ਕਹਿੰਦੀ, ਬਾਬਾ ਜੀ ਠੀਕ ਠਾਕ ਹੈ, ਵਧੀਆ। ਕਹਿੰਦੇ, ਭਾਈ ਹੋਰ ਨੂੰਹ ਪੁੱਤ ਦਾ ਕੀ ਹਾਲ ਹੈ? ਕਹਿੰਦੇ, ਬਾਬਾ ਜੀ ਨੂੰਹ ਕੋਲੇ ਸੁੱਖ ਨਾਲ ਬੱਚਾ ਤਾਂ ਹੋ ਗਿਆ ਬਾਬਾ ਜੀ ਦੋ ਸਾਲ ਦਾ। ਧਿਆਨ ਦਿਓ ਭੈਣੋ, ਖਾਸ ਕਰਕੇ ਆਪਾਂ ਇੱਕੋ ਹੀ ਆ, ਤੁਹਾਡੇ ਵਾਸਤੇ ਗੱਲ ਸੁਣਾਉਣ ਲੱਗੇ ਹਾਂ। ਕਹਿੰਦੇ, ਬਾਬਾ ਜੀ ਨੂੰਹ ਕੋਲੇ ਬੱਚਾ ਤਾਂ ਹੋ ਗਿਆ, ਹੋ ਗਿਆ ਸੁੱਖ ਨਾਲ ਦੋ ਢਾਈ ਸਾਲਾਂ ਦਾ। ਕਹਿੰਦੀ, ਬਾਬਾ ਜੀ ਧੌਣ ਜੀ ਨਹੀਂ ਖੜਾਉਂਦਾ। ਬਾਬਾ ਜੀ ਉਹਨੂੰ ਪਤਾ ਕੀ ਕਹਿੰਦੇ? ਕਹਿੰਦੇ, ਸੌਰੀਏ ਜੇ ਭਾਈ ਤੁਹਾਡੇ ਕੇਲਿਆਂ ਦੀ ਧੌਣ ਖੜੂ, ਫੇਰ ਹੀ ਤੁਹਾਡੇ ਬੱਚੇ ਦੀ ਧੌਣ ਖੜੂ। ਇਹ ਗੱਲ ਕੀ ਹੈ ਵੀ ਆਪਾਂ ਦਸ ਰੁਪਈਏ, ਪੰਜ ਰੁਪਈਏ, ਜਿਹੜਾ ਗਲਿਆ ਨੋਟ ਹੁੰਦਾ, ਆਪਾਂ ਉਹ ਮੱਥਾ ਟੇਕਦੇ ਆ, ਕਿਉਂਕਿ ਜਿਹੜਾ ਆਪਾਂ ਪ੍ਰਸ਼ਾਦ ਕਿਸੇ ਵੀ ਚੀਜ਼ ਦਾ ਜਿਹੜਾ ਆਪਾਂ ਨੂੰ ਆਪ ਨੂੰ ਪਸੰਦ ਆ ਨਾ, ਗੁਰੂ ਮਹਾਰਾਜ ਨੂੰ ਵੀ ਉਹੀ ਪਸੰਦ ਹੁੰਦਾ ਹੈ। ਪੈਸੇ ਵੀ ਵਧੀਆ ਮੱਥਾ ਟੇਕਿਆ ਕਰੋ। ਜਿਹੜਾ ਆਪਾਂ ਪ੍ਰਸ਼- ਕੋਈ ਵੀ ਚੀਜ਼ ਬਣਾਉਣੇ ਆ, ਗੁਰੂ, ਗੁਰੂ ਦੀ ਮਹਾਰਾਜ ਦੀ ਹਜ਼ੂਰੀ 'ਚ ਆਪਾਂ ਲੈ ਕੇ ਆਉਂਦੇ ਆ, ਸਤਿਗੁਰੂ ਮਹਾਰਾਜ ਦੀ ਹਜ਼ੂਰੀ 'ਚ ਲੈ ਕੇ ਆਉਂਦੇ ਆ, ਕਿਤੇ ਵੀ ਮੰਦਿਰ 'ਚ ਚੜਾਉਂਦੇ ਆ, ਜਿਹੜੇ ਚੀਜ਼ ਆਪਾਂ ਨੂੰ ਆਪ ਨੂੰ ਪਸੰਦ ਆ ਨਾ, ਦੇਵੀ ਦੇਵਤਿਆਂ ਨੂੰ ਵੀ, ਗੁਰੂਆਂ ਪੀਰਾਂ ਨੂੰ ਵੀ ਉਹੀ ਪਸੰਦ ਹੁੰਦੀ ਹੈ। ਠੀਕ ਹੈ? ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਇਹ ਬਿਲਕੁਲ ਮੈਂ ਦੱਸਿਆ, ਕਿਉਂਕਿ ਅਕਸਰ ਜਦੋਂ ਆਪਾਂ ਉਹ ਕਰਦੇ ਨਾ, ਫਿਰ ਥੋੜਾ ਜਿਹਾ ਉਹ ਕੋਈ ਹੈ ਇਹ।